ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਜ਼ਿਆਦਾ ਮੀਂਹ, ਅੱਜ ਅੰਬਰ ਵੀ ਰੋ ਪਿਆ। ਧੰਨ ਮਾਤਾ ਗੁਜਰ ਕੌਰ, ਧੰਨ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੇ ਸੰਸਕਾਰ ਲਈ ਟੋਡਰਮਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਜਿਹੜੀ ਜ਼ਮੀਨ ਆ ਫਤਿਹਗੜ੍ਹ ਸਾਹਿਬ ਦੀ ਸਭ ਤੋਂ ਮਹਿੰਗੀ ਜ਼ਮੀਨ ਮੰਨੀ ਜਾਂਦੀ, ਉਹ ਖਰੀਦੀ। ਉਹ ਖਰੀਦ ਕੇ ਫਿਰ ਜਿਹੜਾ ਅੰਤਿਮ ਸੰਸਕਾਰ ਆ ਉਹ ਕੀਤਾ ਗਿਆ। ਉਸ ਦੇ ਸੰਬੰਧ ਦੇ ਵਿੱਚ ਜਿਹੜਾ ਅੱਜ ਪਿੰਡ ਲਧਾਣਾ ਝਿੱਕਾ ਵਿਖੇ ਦੁੱਧ ਦਾ ਲੰਗਰ ਲਗਾਇਆ ਗਿਆ। ਸਾਰੇ ਪਿੰਡ ਨਿਵਾਸੀਆਂ ਦਾ, ਨਗਰ ਨਿਵਾਸੀ ਪਿੰਡ ਲਧਾਣਾ ਝਿੱਕਿਆਂ ਦਾ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਸੇਵਾ ਵੀ ਕੀਤੀ ਅਤੇ ਵੱਧ ਤੋਂ ਵੱਧ ਦੁੱਧ ਲੈ ਕੇ ਵੀ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਸਾਰੇ ਸੱਜਣਾ ਮਿੱਤਰਾਂ ਦਾ ਜਿਨ੍ਹਾਂ ਨੇ ਆ ਕੇ ਸੇਵਾ ਦੇ ਵਿੱਚ ਹੱਥ ਵਟਾਇਆ, ਸਾਰਾ ਕੁਛ ਆਪ ਕੀਤਾ ਅਤੇ ਨਾਲ ਕਰਵਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਲੰਗਰ ਸਾਡਾ ਤਿੰਨ ਚਾਰ ਘੰਟੇ ਚੱਲੀ ਗਿਆ। ਸਾਢੇ ਕੁ ਅੱਠ ਵਜੇ ਅਸੀਂ ਲੰਗਰ ਸ਼ੁਰੂ ਕਰ ਦਿੱਤਾ ਸੀ ਦੁੱਧ ਦਾ, ਅਤੇ ਪਰਮਿੰਦਰ ਕੌਰ ਜੀ ਵੀ ਸੇਵਾ ਕਰਕੇ ਫਿਰ ਜਿਹੜਾ ਆਪਣੇ ਕੰਮ 'ਤੇ ਗਏ ਸੀਗੇ। ਅਤੇ ਆਪਾਂ ਫਿਰ ਲੰਗਰ 'ਤੇ ਚਾਹ ਦੇ ਨਾਲ ਬ੍ਰੈਡ ਜਿਹੜੇ ਅਸੀਂ ਸੈਂਡਵਿਚ ਬਣਾਈ ਦੇ ਆ। ਇਹ ਹਰੇਕ ਸਾਲ ਅਸੀਂ ਲੰਗਰ ਜਿਹੜਾ ਸਤਾਈ ਜਾਂ ਅਠਾਈ ਤਰੀਕ ਨੂੰ ਲਾਈਦਾ ਹੈ। ਐਤਕੀ ਥੋੜ੍ਹਾ ਜਿਹਾ ਪਿੰਡ ਦੇ ਵਿੱਚ ਇੱਕ ਹੋਰ ਲੰਗਰ ਸੀ ਅਤੇ ਸ਼ਹਿਰ ਵਿੱਚ ਲੰਗਰ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਲੇਟ ਕੀਤਾ ਗਿਆ ਸੀਗਾ, ਪਰ ਇੰਨੇ ਮੀਂਹ ਦੇ ਬਾਵਜੂਦ ਵੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਅਤੇ ਸੰਗਤ ਦੁੱਧ ਲੈ ਕੇ ਵੀ ਮਾਇਆ ਨਾਲ, ਧਨ ਨਾਲ, ਧਨ ਨਾਲ ਸਾਰਿਆਂ ਪਾਸਿਆਂ ਤੋਂ ਸੇਵਾ ਕੀਤੀ। ਸੰਗਤ ਦਾ ਬਹੁਤ ਬਹੁਤ ਧੰਨਵਾਦ। ਲਧਾਣਾ ਝਿੱਕਾ ਦੀ ਸੰਗਤ ਦਾ ਅਸੀਂ ਹਮੇਸ਼ਾ ਰਿਣੀ ਰਹਾਂਗੇ, ਜਿਨ੍ਹਾਂ ਨੇ ਇੰਨਾ ਸਾਡਾ ਸਹਿਯੋਗ ਦੇ ਕੇ ਸਾਡੇ ਨਾਲ ਸੇਵਾ ਦੇ ਵਿੱਚ ਖੜ੍ਹੇ ਰਹਿੰਦੇ ਨੇ। ਅਤੇ ਉਸ ਤੋਂ ਬਾਅਦ ਆਪਾਂ ਫਿਰ ਲੰਗਰ ਦਾ ਕੰਮ ਨਿਬੇੜ ਕੇ ਭਾਂਡੇ ਭੁੰਡੇ ਵੀ ਧੋਣੇ ਸੀਗੇ, ਧੋ ਧੂ ਕੇ ਅਤੇ ਆਪਾਂ ਫਿਰ ਖਤਮ ਹੋਣ 'ਤੇ ਲੱਗਾ ਹੀ ਸੀਗਾ ਲੰਗਰ ਕਿ ਸੰਗਤ ਫਿਰ ਹੋਰ ਦੁੱਧ ਲਿਆਈ ਅਤੇ ਹੋਰ ਫਿਰ ਦੁੱਧ ਵਿੱਚ ਪਾ ਕੇ ਮਿੱਠਾ ਅਤੇ ਕਾੜ ਕੇ ਵਿੱਚ ਦਾਖਾਂ ਅਤੇ ਛੁਆਰੇ, ਫਿਰ ਲੰਗਰ ਲਗਾਤਾਰ ਚੱਲਦਾ ਰਿਹਾ। ਮਿੱਤਰ ਆਪਣੇ ਖਮਾਚੋ ਤੋਂ ਵੀ ਪਹੁੰਚੇ ਹੋ ਸੀਗੇ ਅਤੇ ਆਪਣੇ ਮਿੱਤਰ ਹੋਲੇ ਮਹੱਲੇ ਦੇ ਲੰਗਰ 'ਤੇ ਵੀ ਇੱਦਾਂ ਸਾਥ ਦਿੰਦੇ ਆ। ਅਤੇ ਫਿਰ ਆਪਾਂ ਤਿਆਰ ਹੋ ਕੇ ਦੁੱਧ ਪਾਣੀ ਦਾ ਲੰਗਰ ਮੁਕਾ ਕੇ ਅਤੇ ਆਪਾਂ ਫਿਰ ਜਾਣਾ ਸੀਗਾ ਆਪਣੇ ਕੰਮ 'ਤੇ। ਅਤੇ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ ਅਤੇ ਜਿੱਥੇ ਅਸੀਂ ਟਿਕਟਾਂ ਦਾ ਕੰਮ ਕਰਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਵਾਪਸ ਆਉਣਾ ਸੀ ਪਿੰਡ ਨੂੰ ਅਤੇ ਮੈਡਮ ਕਹਿੰਦੀ ਪਹਿਲਾਂ ਇੱਕ ਲੈਸ ਲੈ ਕੇ ਦੇਣੀ ਆ। ਮੈਂ ਕਿਹਾ ਲਓ ਜੀ, ਲੈਸ ਲੈ ਕੇ ਦੇ ਕੇ ਅਤੇ ਫਿਰ ਆਪਾਂ ਪਹੁੰਚ ਗਏ ਜੀ ਉੱਚੇ। ਉੱਚੇ ਤੋਂ ਲਿਆਂਦਾ ਸੂਟ। ਅਤੇ ਫਿਰ ਅੱਜ ਗੁਰਦੁਆਰੇ ਸੀਗਾ ਸ਼ਹੀਦੀ ਸਮਾਗਮ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਤੇ ਪਹੁੰਚ ਗਏ ਲੰਗਰ, ਜਿੱਥੇ ਲੰਗਰ ਚੱਲਣਾ ਸੀ। ਅੱਜ ਰਾਤ ਨੂੰ ਅਸੀਂ ਦਾਲ ਤੇ ਗੋਭੀ ਸਾਦਾ ਪ੍ਰਸ਼ਾਦਾ ਜਿਹੜਾ ਸੰਗਤ ਨੂੰ ਛਕਾਇਆ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਤੇ ਸਾਰੇ ਨੌਜਵਾਨ ਜਿਹੜੇ ਸਵੇਰੇ ਦੁੱਧ ਦੇ ਲੰਗਰ 'ਚ ਸੀ ਤੇ ਰਾਤ ਨੂੰ ਗੁਰੂ ਘਰ ਵੀ ਪਹੁੰਚ ਗਏ ਸੀਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਲੰਗਰ ਛਕਾ ਕੇ, ਸਮਾਗਮ ਦੀ ਸਮਾਪਤੀ ਤੋਂ ਬਾਅਦ ਲੰਗਰ ਛਕਾ ਕੇ ਸੰਗਤ ਨੂੰ ਤੇ ਬਹੁਤ ਤੇ ਸਾਰੇ ਭਾਂਡੇ ਸਾਂਭ ਕੇ ਆਪਾਂ ਵਾਪਸ ਆਪਣੇ ਘਰੇ ਆ ਕੇ ਆਰਾਮ ਕਰੀਏ। ਓਕੇ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।